ਹੋਣਾ ਕੀ ਆ?
ਹਾਂ।
ਉਹ ਕਹਿੰਦੇ ਵੀ ਤੁਹਾਡੇ ਦਿਨਾਂ ਵਿਆਹ ਹੁੰਦਾ, ਸਾਡੇ ਤਾਂ ਕਹਿੰਦਾ ਰਾਤ ਦਾ ਵਿਆਹ ਹੁੰਦਾ। ਸ਼ਾਮ ਨੂੰ ਕੋਈ ਗੱਲ ਨਹੀਂ, 6 ਵਜੇ ਵਗ ਜਾਂਗੇ।
ਲੈ ਦੱਸ, 6 ਵਜੇ ਕਿਹੜੇ ਵੇਲੇ ਵਗ ਜੂ? ਆਪਣੋ ਲਿਆ ਕੇ 85,000 ਦੀ ਬੰਨਤੀ ਨੂੰ ਕੌਣ ਚੋਊਗਾ? ਮੈਥੋਂ ਨਹੀਂ ਮਿਲਦੀ ਹੈ।
ਆ ਭੈਣ ਦੀ ਮਰਾ ਗਿਆ, ਮੈਂ ਨੌਕਰ ਰੱਖਿਆ ਹੋਇਆ, ਮੈਂ ਕਿ ਘਰ ਜਮਾਈ ਰੱਖਿਆ ਤੁਸੀਂ?
ਉਹ ਨਹੀਂ ਪੁੱਤ, ਤੂੰ ਤਾਂ ਗੁੱਸਾ ਕਰ ਗਿਆ। ਹੁਣ ਪਹਿਲੇ ਦਿਨੋਂ ਤੈਂ ਚੋਈ ਆ, ਹੁਣ ਤੈਨੂੰ ਚੋਣੀ
ਇੱਕ ਦਿਨ ਏਖੜ ਲੱਗ ਜੂ, ਤੜਕੇ ਚੋ ਲਾਂਗੇ ਕਿ ਜਾਨ ਨਿਕਲਦੀ ਹੈ ਡੈਡੀ, ਤੁਸੀਂ ਚੋ ਲਿਓ।
ਕਾਹਨੂੰ, ਮੈਂ ਕਦੋਂ ਚੋਈਆ ਕਦੇ ਯਾਰ? ਮੈਂ ਤਾਂ ਡੰਗਰੀ ਨਹੀਂ ਚੋਇਆ ਕਦੇ ਸੁੱਖ ਨਾਲ।
ਬਾਪੂ।
ਨਹੀਂ ਜਾਵਾਂਗੇ ਤਾਂ ਹੈਗੇ ਭਾਈ, ਜਾਣਾ ਪਊਗਾ ਉੱਥੇ। ਪੈਸੇ ਲੈਣ ਵੇਲੇ ਤਾਂ ਮੈਨੂੰ ਮੂਹਰੇ ਕਰ ਗਾਈ ਲੈਣੀ ਆ 50,000, 60,000, ਹੁਣ ਕਿ ਉੱਥੇ ਜਾਣਾ ਨਹੀਂਗਾ 7
ਹਾਂ, ਸਹੀ ਗੱਲ ਆ।
ਤੂੰ ਤਾਂ ਹਰਖ ਮੰਨਦਾ, ਹਰਖ ਮੰਨਦਾ ਤੂੰ ਤਾਂ।
ਵਜੇ।
ਕੰਧ ਵਾਲੇ ਵਾਂਗ ਨਹੀਂ ਲੱਗਦਾ ਘਰ।
ਕੌਣ ਕਰੂਗਾ ਬੌਲਿਆ?
ਨਹੀਂ ਫਿਰ ਮੈਂ ਧਾਰਾਂ ਚੋਣ ਦੀ ਰੱਖਿਆ ਤੁਸੀਂ ਹੈਂ? ਜੇ ਕਿਸੇ ਨੇ ਮਰਗ ਤੇ ਜਾਣਾ ਕਿ ਜਾਈ ਮਾੜਾ ਜਿਹਾ ਮੱਥਾ ਟੇਕ ਕੇ 2 ਰੁਪਏ ਚੜਾਇਆ, ਜੇ ਕਿਤੇ ਪ੍ਰੀਹਾ ਜਾਣਾ ਕਿ ਟਕਾਇਆ ਕੜਾਹੇ ਜਾ ਕੇ ਲੱਡੂ ਵਟਾਏ। ਜਿੱਥੇ ਮੇਰੇ ਸਾਲੀ ਬਰਾਤ ਹੁੰਦੀ ਆ, ਉੱਥੇ ਆਪ ਮੂਹਰੇ ਹੋ ਜਾਂਦੇ ਹੋ।
ਉਹ ਫਿਰ ਪੁੱਤ, ਤੂੰ ਕਿਸੇ ਦੇ ਮੂੰਹ ਮੱਥੇ ਲੱਗੇਗਾ, ਫੇਰ ਹੀ ਕੋਈ ਆਪਣੇ ਆਊਗਾ।
ਮੈਨੂੰ ਜਾਣ ਨਾ ਦਿਓ, ਕਿਸੇ ਦੇ ਮੂੰਹ ਮੱਥੇ ਲੱਗਣ ਨਾ ਦਿਓ, ਕੰਮ 'ਚ ਧੱਕਦਾ ਕਰੋ ਮੈਨੂੰ। ਜਿੱਥੇ ਮੇਰਾ ਸਾਲਾ ਪੋਲਾ ਮਾਰ ਖਾਣਾ, ਉਹ ਤੇ ਆਪ ਨਿਕਲ ਜਾਓ।
ਚੱਲ
ਦੂਰੀ ਮਾੜੀ ਆ, ਮੈਂ ਇੱਥੇ ਕਿਉਂ ਰਿਹਾ ਤੁਹਾਡੇ ਘਰੇ?
ਗੱਲ ਤਾਂ ਹੁਣ ਆਇਆ ਪੁੱਤ।
ਤੁਹਾਡੀਆਂ ਗਾਈਆਂ ਮੂਹਰੇ ਆ ਗਈਆਂ, ਝੋਟੀਆਂ ਮੂਹਰੇ ਆ ਗਈਆਂ।
ਲੈ ਫਿਰ ਹੁਣ ਝੋਟੀਆਂ ਕੌਣ ਚੋਊਗਾ?
ਇਹ ਤੂੰ ਛੱਡ ਦੇ ਸਾਰੀਆਂ, ਨਹਿਰ 'ਚ ਸੁੱਟ ਦੇ ਮੈਂ ਮੇਰੇ ਕਨੀ।
ਤੁਸੀਂ ਠੰਡੇ ਹੋ ਜਾਓ।
ਠੰਡੇ ਹੋ ਜਾਓ।
ਕਿੱਧਰ? ਤੂੰ ਤਾਂ ਊਈਂ ਊਈਂ ਰੱਬ ਤੇ ਚੜ ਗਿਆ ਊਈਂ।
ਰੱਬ ਤੇ ਕਾਹਨੂੰ ਡੈਡੀ ਜੀ, ਇੱਕ ਦਿਨ ਨਾਲ ਕੀ ਹੋ ਜਾਊਗਾ? ਜਾਣ ਬੁੱਝ ਕੇ ਚਲਾਕੀਆਂ ਕਰਦੇ ਨੇ ਵੀ ਇਹ ਨਾ ਜਾ ਵੜੇ ਉੱਥੇ ਪਊਆ।
ਉਹ ਭਾਈ
ਮੋਟਰਸਾਈਕਲ ਆਪਣੇ ਨਾਲ ਜਮਾਂ ਹੀ।
ਮੈਨੂੰ ਘਾਟਾ ਨਹੀਂ ਹੈਗਾ।
ਸੀਡੀ ਅੰਦਰ।
ਸਾਰੀ ਗੱਲ ਹੀ ਇਹ ਆ, ਸਾਰੀ ਗੱਲ ਹੀ ਇਹ ਆ ਰਾਜੂ ਓਏ। ਇਹ ਤਾਂ ਦਾਰੂ ਦੀ ਭੁੱਖ ਆ, ਇਹਨੂੰ ਮੈਂ ਪਊਆ ਦੀ ਲਿਆ ਦੂੰ ਪੁੱਤ ਇੱਥੇ।
ਬਾਪੂ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਏਦਾਂ ਕਰਦੇ ਕਾਹਤੋਂ ਹੋ? ਮਸਾਂ ਦਾ ਵਿਚਾਰਾ ਸਾਰੀ ਦਿਹਾੜੀ ਕੰਮ ਧੰਦਿਆਂ ਚੋਂ ਹੀ ਨਿਕਲਦਾ ਹੈਗਾ, ਮਸਾਂ ਕਦੇ ਦਿਨ ਚੜ੍ਹਦਾ, ਅੱਜ ਹੁਣ ਤੁਸੀਂ ਉਹ ਕਰਕੇ
ਨਾ ਪੁੱਤ, ਮੈਂ ਨਿਸ਼ਕਾਨ ਨਹੀਂ ਜਰਾ ਜਾਂਦਾ ਮੈਥੋਂ। ਤੇ ਹੁਣ ਮਸਾਂ ਤਾਂ ਗਾਈ ਆਪਾਂ ਹੱਥ ਪਾਈ ਆ।
ਬਾਪੂ, ਹੁਣ ਇਹ ਤੋਂ ਪਹਿਲਾਂ ਵੀ ਤੁਸੀਂ ਸਾਂਭਦੇ ਹੀ ਸੀ, ਤੁਸੀਂ ਕਿਹੜਾ ਅੱਜ ਦੇ ਸਾਂਭਣ ਲੱਗੇ ਹੋ?
ਹੁਣ ਪਸ਼ੂਆਂ ਦਾ ਕੀ ਪਤਾ, ਅੱਜ ਕੱਲ ਭਾਈ ਟੀਕੇ ਟੱਲੇ ਲੱਗਦੇ ਨੇ, ਖਰਾਬ ਹੋ ਜੂਗੀ ਇਹ। ਇੱਥੇ ਨਵਾਂ ਚੰਦ ਚੜ ਜੂਗਾ, 85,000 ਦੀ ਪਹਿਲਾਂ ਮਰ ਗਈ ਮੈਂ ਸਿੱਖ। ਹੋਰ ਹੁਣ।
ਹੁਣ ਉਹ ਦਿਲ ਮੱਚ ਸੜ ਕੇ ਅੰਦਰ ਲੰਘ ਗਿਆ, ਹੁਣ ਮੈਨੂੰ ਬਿਨਾਂ ਮਤਲਬ ਤੋਂ ਗਾਲਾਂ ਦਊਗਾ।
ਕੋਈ ਨਾ, ਇਹ ਤਾਂ ਆਪੇ ਹੀ ਵੜਿਆ ਲਾਂਗੇ। ਹੋਰ ਆ ਭਾਈ, ਮੈਂ ਵਗ ਜਾਨਾ।
ਤੁਸੀਂ ਉੱਥੇ ਕੀ ਕਰੋਗੇ ਜਾ ਕੇ? ਬੁਲਾਇਆ ਤਾਂ ਉਹਨਾਂ ਨੇ ਸਾਨੂੰ ਸੀਗਾ।
ਸੋਨੂੰ ਕਾਹਨੂੰ ਬੁਲਾਇਆ ਫਿਰ, ਕੰਮ ਕੌਣ ਕਰੂਗਾ ਘਰ ਦੇ? ਹੂੰ, ਮੈਂ ਆਪੇ ਹੀ ਵਗ ਜੂ ਕੁੱਬਾ ਲੰਗੜਾ। ਤੇਰੀ ਮਾਸੀ ਦੇ ਮੁੰਡੇ ਨੂੰ ਪੁੱਛ ਆਉਣਾ ਮੈਂ, ਕਿਰਨਾਂ ਦੇ ਮੁੰਡੇ ਨੂੰ। ਠੀਕ ਆ ਜਾ ਹੋ ਜੂਗਾ ਦੋਏ ਪਾਸੇ।
ਓਹੋ, ਲੋੜ ਨਹੀਂ ਮੈਨੂੰ ਤਾਂ, ਮੈਂ ਤਾਂ ਕਿਤੇ ਜਾਂਦਾ ਹੀ ਨਹੀਂ। ਭੈਣ ਮਰਾਵੇ ਇਹਨਾਂ ਨੂੰ ਤੋਰ ਕੇ ਠੀਕ
ਆਹ ਕੰਮ ਠੀਕ ਆ।
ਤੁਸੀਂ ਐਂ ਬਾਹਰ ਕਾਹਤੋਂ ਜਲੂਸ ਕੱਢੀ ਜਾਂਦੇ ਹੋ? ਲੋਕ ਦੇਖਦੇ ਨੇ।
ਤੂੰ ਨਾ ਹੀ ਜਾ ਭਾਈ, ਵਗ ਜੀ।
ਖੜਿਆ ਨਹੀਂ ਜਾਂਦਾ, ਖੜਿਆ ਨਹੀਂ ਜਾਂਦਾ ਮੱਚਣਾ।
ਜਿੱਥੇ ਮੈਂ ਜਾਣਾ, ਉੱਥੇ ਧਾਰਾਂ ਜ਼ਿਆਦਾ ਜਾਂਦੀਆਂ ਨੇ।
ਧਾਰਾਂ ਤਾਂ ਫਿਰ ਪੁੱਤ ਕੌਣ ਚੋਊਗਾ?
ਹਫਤੇ ਉੱਥੇ ਢਪਾਲੀ ਲਾ ਕੇ ਆਇਆ, ਹਫਤਾ ਤੈਨੂੰ ਕਿਹਾ ਕਿਸੇ ਨੇ?
ਨਹੀਂ।
ਅੱਗੇ ਪ੍ਰਾਹੁਣਾ ਬੋਲਦਾ, ਮੈਂ ਕਰਦਾ ਉਦੋਂ ਕਿਹੜਾ ਬੰਦਾ ਘਰ ਬੈਠ ਮੈਂ ਨੀ ਫੋਨ ਕਰਦਾ।
ਜਿੰਦਾ ਤਾਂ ਲੈ।
ਪੁੱਤ ਮੇਰੀ ਗੱਲ ਸੁਣ।
ਕਾਂਟੇ ਕਦਰ ਤੇਰੇ ਸਿਉਣੇ ਦੇ ਨੇ, ਅੱਗੇ ਚੱਕ ਕੇ ਲੈ ਜੂ ਕੋਈ।
ਕੱਲਾ ਪੀਣਾ ਦੁੱਧ।
ਤੂੰ ਹੀ ਗਾਈ ਦਵਾ ਕੇ ਲਿਆ।
ਗਾਈ ਕੋਲੇ ਮੈਂ
ਹੁਣ ਤਾਂ ਬਾਹਲਾ ਪਤਾ ਲੱਗਣ ਲੱਗਾ ਜਿੰਦੇ ਕੁੰਡਿਆਂ ਦਾ, 30 ਸਾਲ ਦਾ ਪਤਾ ਨਹੀਂ ਲੱਗਿਆ।
ਵੀਡੀਓ ਬਣਾਉਣਾ।
ਕਿੰਨਾ ਜਲੂਸ ਕੱਢਦਾ ਬਾਪੂ।
ਬਾਹਲਾ ਬਾਹਲਾ
ਕਾਹਦੇ?
ਤੂੰ ਕਿਹੜਾ ਹਟਦਾ, ਤੂੰ ਵੀ ਨਹੀਂ ਹਟਦਾ ਹੈਗਾ। ਦੇਖ ਲੈ ਕਿਵੇਂ ਕੱਪੜੇ ਬਾਹਰ ਚ ਲਾ ਕੇ ਚੱਲ ਗਿਆ।
ਫਿਰ ਪੁੱਤ ਮੇਰੀ ਗੱਲ ਸੁਣ ਰਾਜੂ, ਇਹਨੂੰ ਗਾਈ ਦਬਾ ਕੇ ਨਾ ਇਹ ਆਪ ਹੀ ਚੋਊਗਾ। ਮੈਂ ਤਾਂ ਕਦੇ ਡੰਗਰ ਚੋਈ ਨਹੀਂਗਾ, ਮੈਥੋਂ ਬਹਿ ਕੇ ਤਾਂ ਚੋਈ ਨਹੀਂ ਜਾਂਦੀ ਪੁੱਤ।
ਬਾਪੂ ਹੁਣ ਉਹਦੇ ਹਿੱਲਾ ਤਾਂ ਤੁਹਾਨੂੰ ਹੀ ਕਰਨਾ ਪਊਗਾ, ਉਹਨੇ ਕਿਹੜਾ ਠੇਕਾ ਲੈ ਲਿਆ? ਰੱਬ ਨਾ ਕਰੇ ਕਦੇ ਬਿਮਾਰ ਠਮਾਰ ਹੋਇਆ, ਫੇਰ ਵੀ ਉਹੀ ਕੰਮ ਕਰੀ ਜਾਊ। ਮੈਨੂੰ ਐਂ ਦੱਸੋ।
ਉਹ ਕੁਛ ਨਹੀਂ ਹੁੰਦਾ ਪੁੱਤ, ਫਿਰ ਦਿਹਾੜੀਆਂ ਛੱਡ ਦਾਂਗੇ, ਫਿਰ ਕਿੱਡੀ ਕੀ ਗੱਲ ਹੈ।
ਤੇ ਬਾਪੂ ਤੂੰ ਅੱਜ ਵੀ ਦਿਹਾੜੀ ਛੱਡ ਸਕਦਾ ਸੀਗਾ।
ਅੱਜ ਨਹੀਂ ਪੁੱਤ, ਹੁਣ ਮੌਕੇ ਤੇ ਕਿਹੜਾ ਬੰਦਾ ਮਿਲਦਾ ਹੁੰਦਾ, ਉਹੀ ਗੱਲਾਂ ਕਰੀ ਜਾਂਦੀਆਂ ਤੂੰ ਤਾਂ ਕੱਚੀਆਂ। ਨਾਲੇ ਕੀ ਹੁੰਦਾ ਵਿਆਹਾਂ ਸ਼ਾਦੀਆਂ ਨੂੰ ਤਾਂ ਰੋਜ਼ ਹੀ ਵਿਆਹ ਹੁੰਦੇ ਨੇ ਪੁੱਤ, ਕੰਮ ਕਰੋ ਘਰ ਤੇ ਜਾ ਬਦਲ ਲਾ ਲੀੜੇ।
ਗੱਲ ਤਾਂ ਸੁਣ ਲੈ ਬਾਪੂ, ਵਿਆਹ ਤਾਂ ਰੋਜ਼ ਹੁੰਦੇ ਨੇ, ਅਗਲੇ ਦੇ ਮੂੰਹ ਮੱਥੇ ਲੱਗਣਾ, ਪੈਸੇ ਮੰਗਣ ਵੇਲੇ ਇਹਨੂੰ ਤੋਰ
ਫਿਰ ਮੂੰਹ ਮੱਥੇ ਮੈਂ ਲੱਗੂ ਸਾਹਮਣੇ ਮੈਂ ਜਾਊਂਗਾ ਤਾਂ ਹੈਗਾ ਹੁਣ। ਉਹ ਬੱਬੂ ਨੂੰ ਲੈ ਜੂ ਤੇਰੀ ਮਾਸੀ ਦੇ ਮੁੰਡੇ ਨੂੰ।
ਬਸ ਐਂ ਕਹਿ ਬਾਪੂ ਵੀ ਜਾਣਾ ਤਾਂ ਤੈਂ ਆ, ਗਲਾਨੀ ਤਾਂ ਤੈਂ ਆਪੀ ਫਸਾਈ ਹੋਈ ਆ।
ਓਹੋ, ਤੂੰ ਤਾਂ ਪੁੱਠਾ ਚੱਲਿਆ ਕਰ, ਇਹਦਾ ਜੂਠਾ ਖਾਣੀ ਆ ਨਾ ਸਾਰਾ ਦਿਨ ਤੂੰ ਤਾਂ। ਮੇਰੀ ਨਾ ਮੇਰ ਕਰਾਈ ਤੂੰ। ਪੁੱਛ ਕੇ ਆਉਣਾ ਬੱਬੂ ਨੂੰ, ਉਹ ਵੀ ਨਾ ਮੱਚਣਾ ਵਗ ਗਿਆ ਹੋਵੇ ਕਿਤੇ।
ਕਹੀਂ ਜੀ ਤਾਂ ਕਿਵੇਂ ਨਹੀਂ ਮਿਲਦੀ ਮਾਸੀਏ, ਕਿਰਨਾ ਮਾਸੀ ਆਣਾ ਬਾਰੇ ਆਈ ਮਾਸੀਏ।
ਵੇ ਹਾਂ, ਆ ਜਾ ਆ ਜਾ। ਮੈਂ ਤੇ ਆ ਬਿਨ ਪਜਾਮੇ ਤੂੰ ਕਿੱਧਰ ਤੁਰਿਆ ਫਿਰਦਾ?
ਇਹਦਾ ਮਾਸੀ ਮੈਂ ਤੈਨੂੰ ਗੱਲ ਦੱਸਦਾ, ਸਰੀਰ ਬਾਹਲਾ ਭਖਿਆ ਪਿਆ ਹੈਗਾ, ਚੱਕਰ ਬਣੇ ਪਏ ਨੇ। ਮੈਂ ਤੈਨੂੰ ਗੱਲ ਦੱਸਦਾ, ਉਹ ਬਨੀਮ ਕਾ ਕਾਰਡ ਆਇਆ ਹੋਊ ਤੁਹਾਡੇ ਵੀ?
ਹਾਂ ਹਾਂ, ਆਇਆ ਹੋਇਆ।
ਬੱਬੂ ਜਾਊ ਉਧਰ?
ਹਾਂ ਜਾਊਗਾ, ਬੱਬੂ ਵੀ ਜਾਊਗਾ।
ਜਾਣਾ ਸੀ ਵੀ ਆ।
ਅੱਛਾ।
ਹਾਂ ਜਾਣਾ ਸੀ ਵੀ ਆ। ਮੈਂ ਹੁਣ ਤੁਰਦਾ ਸੀ ਤਿਆਰ ਹੋ ਕੇ ਤੇ ਮੈਂ ਫੋਨ ਲਾ ਲਿਆ ਮਨੀਮ ਨੂੰ। ਮਨੀਮ ਕਹਿੰਦਾ ਭਾਈ ਹੱਥ ਨੇ ਪ੍ਰੋਗਰਾਮ ਤੇ ਮੇਰੇ ਸਹੁਰੇ ਨੇ ਕੱਪੜੇ ਲਾਹ ਦੇ ਮੇਰੇ, ਕਹਿੰਦਾ ਜਾਣਾ ਨਹੀਂ ਗਾ।
ਲੈ ਹਾਏ ਦੇਖ, ਕੱਪੜੇ ਕਾਹਤੋਂ ਲਹਾ?
ਕਹਿੰਦਾ ਮੈਂ ਜਾਊਂ।
ਲੈ ਉੱਥੇ ਬੁੜੇ ਹੁੰਦੇ ਨੇ, ਉਹਨੇ ਕੀ ਕਰਨ ਜਾਣਾ? ਮੁੰਡਿਆਂ ਖੁੰਡਿਆਂ ਦਾ ਕੰਮ ਹੁੰਦਾ ਹੈ।
ਮਾਸੀ ਇਹੀ ਗੱਲ ਆਖਿਆ, ਮੈਂ ਤੈਨੂੰ ਧੱਕਾ ਮਾਰ ਕੇ ਸਿੱਟ ਜੂ ਕੋਈ, ਚੂਲਾ ਜਾਊ ਟੁੱਟ ਤੇਰਾ ਕਿੱਥੇ
ਉਹੀ ਤਾਂ ਗੱਲ ਆ, ਉੱਥੇ ਖਾ ਪੀ ਲੈਂਦੇ ਨੇ, ਮਾਰੂ ਕੋਈ ਧੱਕਾ, ਉੱਥੇ ਬੈਠਾ ਰੂ ਫਿਰ ਮੰਜੇ ਤੇ।
ਮੈਂ ਤੈਨੂੰ ਐਂ ਦੱਸਦਾ, ਉਹ ਜਿਹੜੀ ਗਾਈ ਆ ਆਪਣੇ ਵਾਲੀ ਇੱਕ ਝੋਟੀ ਆ ਮੇਰੇ ਹੱਥ ਪਈ ਹੋਈ ਆ।
ਅੱਛਾ।
ਉਹ 7 ਵਜੇ ਮਿਲਦੀਆਂ ਨੇ ਸਹੀ ਜਮਾ।
ਹਾਂ।
ਤੇ ਜੇ ਮਾਸੀ ਬਣ ਕੇ ਤੂੰ ਚੋਲੇ, ਮੈਨੂੰ ਐਂ ਦੱਸ ਵੀ ਹੁਣ
ਜਮੀ ਸਹੀ 7 ਵਜੇ ਮਿਲਦੇ ਨੇ, ਇੱਧਰ ਉੱਧਰ ਮਾੜਾ ਮੋਟਾ।
ਨਹੀਂ ਜੇ ਹੁੰਦਾ ਹੋਵੇ ਫਿਰ ਤਾਂ ਮੈਂ ਮਗਰ ਮੂਹਰੇ ਵੀ ਵਗ ਜਾ।
ਅੱਛਾ।
ਮਾਸੀ ਬਣ ਕੇ ਮੇਰਾ ਬਲੱਡ ਵਧਿਆ ਪਿਆ, ਮੈਨੂੰ ਐਂ ਦੱਸ ਵੀ ਤੂੰ ਹੁਣ ਮੇਰੇ ਵਾਲੀ ਭੈਂਸ ਤੇ ਗਾਂ ਚੋਏਗੀ ਕਿ ਨਾ?
ਦੱਸ।
ਮੈਂ ਮਰ ਜਾਣੀ ਤਾਂ ਕਿਵੇਂ ਤਾਂ ਪਿਆ ਫਿਰਦਾ। ਜੇ ਇਹਨੂੰ ਜਵਾਬ ਦੇਤਾ ਫਿਰ ਵੀ ਔਖਾ ਹੋ ਜੂ, ਸਾਡੇ ਤਾਂ ਹੁਣੇ ਹਟ ਜੂਗਾ। ਜਿਹੜੀ ਪਾਣੀ ਦੀ ਵਾਰੀ ਲੈਣੀ ਕਿਤੇ ਉਧਰ ਨਾ ਜਵਾਬ ਦੇ ਦੇ ਮੈਨੂੰ। ਮੈਨੂੰ ਤਾਂ ਹਾਂ ਕਰਨੀ ਪਊ।
ਕੀ ਮਾਸੀ ਗੁੰਨ ਗੁੰਨ ਜੀ ਕਰੀ ਜਾਨੀ ਹੈ?
ਵੇ ਨਾ ਨਾ ਪੁੱਤ, ਗੁੰਨ ਗੁੰਨ ਮੈਂ ਕੀ ਕਰਨੀ ਆ? ਮੈਂ ਤਾਂ ਤੈਨੂੰ ਐਂ ਕਹਿੰਦੀ ਮਜਰਾ ਦੇਖ, ਉਹ ਤਾਂ ਜੇ ਕੋਈ ਪਿੰਡ ਚੋਂ ਆਉਂਦਾ ਮੈਂ ਤਾਂ ਵੀ ਜਵਾਬ ਨਹੀਂ ਸੀ ਦੇਣਾ, ਤੂੰ ਤਾਂ ਫੇਰ ਵੀ ਸਾਡਾ ਘਰ ਦਾ ਪ੍ਰਾਹੁਣਾ ਹੈਗਾ। ਹੈਂ?
ਫਿਰ ਹੁਣ ਮੈਂ ਹਾਂ ਸਮਝਾਂ?
ਹਾਂ ਮੇਰੇ ਵੱਲੋਂ ਹਾਂ, ਤੂੰ ਨਾ ਬੇਟੈਨਸ਼ਨ ਹੋ ਕੇ ਵਿਆਹ ਜਾ।
ਵਾਹ ਬਈ ਵਾਹ, ਧੰਨਵਾਦ।
ਠੀਕ ਆ?
ਧੰਨਵਾਦ।
ਤੂੰ ਵਿਆਹ ਦੇਖ ਵਧੀਆ ਪੁੱਤ।
ਹਾਂ।
ਮੈਂ ਤਾਂ ਆਪੇ ਚੋਂਗੀ।
ਨਾਲੇ ਆਏ ਆ ਮੈਂ ਇਹ ਦੇਖ ਲੂਗੀ, ਸਾਰਾ ਦਿਨ ਗੋਹੇ 'ਚ ਖੱਪੀ ਜਾਂਦੀ ਰਹਿੰਦੀ ਆ ਰਾਜੂ ਤੁਹਾਡੀ ਕੁੜੀ।
ਹੋਰ ਇਹ ਵੀ ਗੱਲ ਹੈ ਕਿ ਚੱਲ ਪੁੱਤ ਵਧੀਆ ਦੋਏ ਜਾਣੇ ਵਧੀਆ ਟੌਰ ਨਾਲ ਵਿਆਹ ਦੇਖ ਕੇ ਆਓ।
ਹੋਰ ਨਾਲੇ ਆਏ ਆ
ਤੂੰ ਸਾਰੀ ਧਾਰਾਂ ਧੂਰਾਂ ਦੀ ਟੈਨਸ਼ਨ ਤੂੰ ਮੇਰੇ ਤੇ ਛੱਡ ਦੇ।
ਜਦੋਂ ਤਾਂ ਜ਼ਿੰਮੇਵਾਰੀ ਚੱਕ ਲਈ ਮਾਸੀ, ਆਪਾਂ ਨੂੰ ਕਾਹਦੀ ਟੈਨਸ਼ਨ ਆ?
ਮੇਰੀ ਜ਼ਿੰਮੇਵਾਰੀ ਪੱਕੀ ਹੈ।
ਬਸ ਧਾਰ ਚੋ ਕੇ ਨਾ ਕਿੱਟਿਆਂ 'ਚ ਮਾਰੀ ਬਾਲਟੀ।
ਕੋਈ ਨਾ, ਕੋਈ ਨਾ, ਮੈਂ ਆਪੇ ਚੋ ਕੇ ਧਰੇ ਆਉਂਗੀ।
ਚੱਲ ਬੱਸੂ ਨੂੰ ਚੰਗਾ ਦੀ ਇੱਕ ਦੋ ਥਾਂ ਤਾਂ ਉਹ ਵੱਡੀ ਗੱਲ ਨਹੀਂ ਹੈਗੀ ਰਾਜਸਥਾਨ ਦੇ।
ਦੁੱਧ ਦੀ ਬੜੀ ਬਿਮਾਰੀ ਲੱਗੇ।
ਭੈਣ ਮਰਾਵੇ ਦਾ ਚੱਲੀ ਜਾਊਗਾ ਆਪਣਾ ਦਾ ਆੜਾ ਬੇਟਾ। ਚੰਗਾ ਫਿਰ ਬੱਬੂ ਨੂੰ ਕਹੀ ਉੱਥੇ ਹੀ ਮਿਲਦੇ ਆਪਾਂ।
ਕੋਈ ਨਾ, ਕੋਈ ਨਾ, ਉੱਥੇ ਹੀ ਮਿਲਣੀ ਉਹ।
ਤਾਂ 3 ਕੁ ਵਜੇ ਨਹੀਂ ਵੱਜੂ। ਹਾਂ।
ਕੋਈ ਨਾ,
ਭੈਣ ਮਰਾਵੇ ਪਹਿਲੀ ਮਾਰ ਕੇ ਦੋ ਪੇਗ ਤੇ ਵੀ ਤੇ ਹੋ ਜੇ।
ਚੰਗਾ ਚੰਗਾ। ਨਾਲ ਨਹੀਂ ਮੇਲਾ ਕਿਵੇਂ ਕੱਟਦਾਗਾ ਨਹੀਂ, ਕਿਵੇਂ ਬੂਹੂ ਕਰਦਾ ਫਿਰਦਾ।
ਵੀਡੀਓ ਲਾਈ
ਉੜਨ ਜਾਣੇ ਨੇ ਪਜਾਮਾ ਵੀ ਨਹੀਂ ਪਾਇਆ ਹੈਗਾ, ਦੇਖ ਲੈ ਕਿਵੇਂ ਮੱਛਰਿਆ ਫਿਰਦਾ ਹੈਗਾ, ਕਿਵੇਂ ਜਵਾਬ ਦਿੰਦੇ ਇਹਨੂੰ, ਹਾਰ ਕੇ ਹਾਈ ਕਰਤੀ। ਚੱਲ ਕੋਈ ਨਾ, ਚੋਲੂੰਗੀ ਧਾਰਾਂ ਆਥਣੇ, ਹੋਰ ਕੀ ਹੈਗਾ। ਪ੍ਰਾਹੁਣਾ ਹੈਗਾ, ਰੁੱਕ ਜਾਣੇ ਤੋਂ ਪਾਣੀ ਦੀ ਵਾਰੀ ਲੈਨੇ ਆਂਗੇ, ਜਵਾਬ ਹੀ ਨਹੀਂ ਦੇ ਸਕਦੀ ਇਹਨੂੰ। ਚਲ।
ਦੇਖਾਂ ਕਿਰਨਾ ਗਿਆ ਨੂੰ ਆ ਆ ਜਾਂਦੇ ਅੱਗ ਦੀ ਨਾਲ ਕਿਹੜਾ ਜੂੜ ਓਏ ਪੂਰਾ ਤੇਰੇ ਹਜ਼ਾਰ।
ਜੂੜ ਕਹਿੰਦੇ
ਉਹ ਕਿਰਨਾ, ਉਹ ਬਾਹਰ ਗਈ ਭਾਈ। ਵਾਹ ਵੀ ਵਾਹ, ਆਏ ਤਾਂ ਤੇਰੀ ਕਿਰਨਾ ਸਿਫਤਾ ਫਿਰ ਘੁੰਡ ਨਹੀਂ ਚੱਕਦੀ ਤੂੰ ਐ ਮੇਰੇ ਜਦੋਂ ਸਾਹਮਣੇ ਆਉਂਦੀ ਐ। ਉਹ ਦੇਖ ਲੈ ਪ੍ਰਾਹੁਣਾ ਜਾ, ਉਹ ਮੇਰਾ ਆਪ ਤੰਬੀ ਨਹੀਂ ਪਾਉਂਦਾ ਹੈਗਾ, ਉਹ ਫਿਰਦਾ ਜਲੂਸ ਕੱਢਦਾ ਵੀਹਾਂ ਚ।
ਇਹ ਨਵੇਂ ਜਵਾਕ ਤਾਂ ਜੀ ਆਈ ਨੇ, ਇਹ ਨਹੀਂ ਮੰਨਦੇ ਹੈਗੇ, ਆਪਾਂ ਨੂੰ ਤਾਂ ਸ਼ਰਮ ਆਉਂਦੀ ਹੈਗੀ।
ਕਿਵੇਂ ਆਏ ਤੂੰ ਇੱਧਰ ਉਰੇ?
ਉਹ ਉਹਨਾਂ ਨੇ ਵਿਆਹ ਜਾਣਾ ਹੋਊਗਾ, ਤੁਹਾਨੂੰ ਦੱਸੀ ਹੋਊਗਾ।
ਆਹੋ, ਦੱਸਿਆ ਤਾਂ ਹੈਗਾ ਤੀ, ਉਰੇ ਕਿਵੇਂ ਆ ਗਿਆ?
ਉਹ ਤਾਂ ਧਾਰ ਨੂੰ ਕਹਿੰਦਾ ਸੀ ਵੀ ਗਾਈ ਦੀ ਧਾਰ ਕੱਢਦੀ ਨਾਲੇ ਝੋਟੀ ਦੀ।
ਲੈ ਤੈਨੂੰ ਕਹੇਗਾ?
ਹੋਰ।
ਧਾਰ ਧੂਰ ਦਾ ਪੰਗਾ ਨਾ ਲੈ ਬੈਠੀ, ਮੈਂ ਤੈਨੂੰ ਪਹਿਲਾਂ ਦੱਸ ਦਿੰਦਾ ਗੱਲ।
ਕਿਉਂ, ਕੀ ਹੋ ਗਿਆ?
ਮੈਂ ਤਾਂ ਤੈਨੂੰ ਦਿਖਾ ਨਹੀਂ ਸਕਦਾ, ਮੇਰੇ ਤਾਂ ਦੋਏ ਲੱਤਾਂ ਤੇ ਚੇਪੀਆਂ ਲਾਈਆਂ ਹੋਈਆਂ ਨੇ, ਉੱਤੇ ਗਰਮ ਪੱਟੀ ਲਪੇਟੀ ਹੋਈ ਆ।
ਉਹ ਮੈਂ ਮੱਚ ਜਾ।
ਤਾਂ ਗਾਈ ਕੌੜਾ ਇਹੀ ਚਾਹੁੰਦਾ ਉਹਨੂੰ। ਮੈਂ ਬਹਿ ਗਿਆ ਕੱਲ ਬਾਬੂ ਜੀ ਬਾਗੇ ਕਿਤੇ।
ਅੱਛਾ।
ਹੋਰ ਮਗਰੋਂ ਫੋਨ ਕਰਤਾ ਕਿ ਗਾਈ ਚੋਲੋ। ਮੈਂ ਗਾਈ ਚੋਣ ਲੱਗ ਗਿਆ ਤਾਂ ਛਣੇ ਬਾਲਟੀ ਛਣੇ ਮੈਨੂੰ ਬਾਲਟੀ ਮਾਰਿਆ ਗਾਈ ਨੇ ਤਾਂ।
ਤੁਹਾਡੇ ਤਾਂ ਫਿਰ ਹਨਾ।
ਖੱਟਾ ਮੈਂ ਤੈਨੂੰ ਦਿਖਾ ਨਹੀਂ ਸਕਦਾ, ਚੇਪੀਆਂ ਦੋਏ ਲੱਤਾਂ ਤੇ ਨੇ।
ਹਾਂ।
ਆਹੋ, ਇਹੋ ਜਿਹਾ ਪੰਗਾ ਨਾ ਲੈ ਬੈਠੀ ਤੂੰ।
ਹਾਂ, ਕਰਤੀ ਫਿਰ ਉਹਨੂੰ, ਹੁਣ ਕੀ ਕਰਾਂ?
ਓਹੋ, ਹਾਂ ਕਿਉਂ ਕਰਤੀ ਤੈਂ?